ਸਵਾਗਤ ਹੈ ਸਾਡੇ YouTube channel Punjabi Tadka 'ਚ ਜੀ। ਅੱਜ ਅਸੀਂ ਬਣਾਵਾਂਗੇ ਆਲੂ ਗੋਭੀ ਦੀ ਸੁੱਕੀ ਸਬਜ਼ੀ। ਬੜੀ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ ਦੋਸਤੋ। ਤੁਸੀਂ ਵੀ ਇਸ ਰੈਸਪੀ ਨੂੰ ਫੋਲੋ ਕਰਕੇ ਸੇਮ ਤਰੀਕੇ ਨਾਲ ਆਲੂ ਗੋਭੀ ਦੀ ਸਬਜ਼ੀ ਬਣਾ ਸਕਦੇ ਹੋ। ਚਲੋ ਆਜੋ ਦੋਸਤੋ, ਬਣਾਉਂਦੇ ਹਾਂ ਜੀ। ਸਭ ਤੋਂ ਪਹਿਲੇ ਅਸੀਂ ਆਪਣੇ ਆਲੂ ਅਤੇ ਗੋਭੀ ਨੂੰ ਇਹਨਾਂ ਦੇ ਛਿੱਕੜ ਉਤਾਰ ਕੇ ਸਾਫ਼ ਕਰ ਲਾਂਗੇ ਜੀ। ਔਰ ਇਸ ਤਰੀਕੇ ਨਾਲ ਆਪਣੀ ਗੋਭੀ ਨੂੰ ਉੱਪਰੋਂ ਸਾਫ਼ ਕਰਕੇ ਔਰ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਾਂਗੇ। ਨਾਲ ਦੀ ਨਾਲ ਅਸੀਂ ਆਪਣੀ ਗੋਭੀ ਨੂੰ ਚੈੱਕ ਕਰ ਲਾਂਗੇ, ਕੋਈ ਕੀੜਾ ਹੈ ਜਾਂ ਕਿਤੋਂ ਖਰਾਬ ਆ ਤਾਂ ਉਸ ਨੂੰ ਕੱਟ ਲਾਂਗੇ। ਆਲੂਆਂ ਨੂੰ ਅਸੀਂ ਇਸ ਤਰੀਕੇ ਨਾਲ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਾਂਗੇ। ਲਓ ਜੀ, ਸਾਡੇ ਆਲੂ ਗੋਭੀ ਅਸੀਂ ਛੋਟੇ ਟੁਕੜਿਆਂ 'ਚ ਕੱਟ ਲਏ ਨੇ। ਇੱਕ ਲਵਾਂਗੇ ਜੀ ਟਮਾਟਰ, ਦੋ ਪਿਆਜ਼, 7 ਤੋਂ 8 ਲਸਣ ਦੀਆਂ ਕਲੀਆਂ ਔਰ ਆਪਣੀ 4 ਤੋਂ 5 ਹਰੀਆਂ ਮਿਰਚਾਂ। ਇਸ ਤਰੀਕੇ ਨਾਲ ਅਸੀਂ ਸਭ ਨੂੰ ਬਰੀਕ ਕੱਟ ਲਾਂਗੇ। ਕੜਾਹੀ 'ਚ ਪਾ ਲਾਂਗੇ ਜੀ ਸਰ੍ਹੋਂ ਦਾ ਤੇਲ। ਆਪਣੀ ਸਬਜ਼ੀ ਦੇ ਹਿਸਾਬ ਨਾਲ ਅਸੀਂ ਸਰ੍ਹੋਂ ਦਾ ਤੇਲ ਪਾ ਲਾਂਗੇ ਔਰ ਇਸ ਨੂੰ ਅੱਛੇ ਤਰੀਕੇ ਨਾਲ ਗਰਮ ਕਰ ਲਾਂਗੇ। ਤੇਲ ਗਰਮ ਹੋਣ ਤੇ 1 ਚਮਚ ਜੀਰੇ ਦਾ ਪਾਵਾਂਗੇ ਔਰ ਹਲਕੀ ਜਿਹੀ ਜੀਰੇ ਦੀ ਭੁਨਾਈ ਕਰ ਲਾਂਗੇ। ਨਾਲ ਹੀ ਅਸੀਂ ਆਪਣਾ ਜੋ ਲਸਣ ਹੈ ਕੀਤਾ, ਉਸ ਨੂੰ ਵੀ ਅਸੀਂ ਆਪਣੇ ਤੜਕੇ 'ਚ ਪਾ ਕੇ ਹਲਕੀ ਜਿਹੀ ਲਸਣ ਦੀ ਭੁਨਾਈ ਕਰ ਲਾਂਗੇ। ਲਸਣ ਬਰਾਊਨ ਹੋਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਆਪਣਾ ਬਰੀਕ ਪਿਆਜ਼ ਕੱਟਿਆ ਹੋਇਆ ਪਾ ਕੇ ਆਪਣੇ ਪਿਆਜ਼ ਨੂੰ ਅੱਛੇ ਤਰੀਕੇ ਨਾਲ ਇਸ ਦੀ ਭੁਨਾਈ ਕਰਾਂਗੇ। ਕੜਛੀ ਅਸੀਂ ਲਗਾਤਾਰ ਹੀ ਚਲਾਉਂਦੇ ਰਹਿਣਾ ਹੈ ਦੋਸਤੋ, ਤਾਂ ਕਿ ਪਿਆਜ਼ ਜਲ ਨਾ ਜਾਵੇ। ਪਿਆਜ਼ ਅਸੀਂ ਉਦੋਂ ਤੱਕ ਭੁੰਨਣੇ ਹੈ ਜਦੋਂ ਤੱਕ ਕਿ ਪਿਆਜ਼ ਦਾ ਕਲਰ ਗੋਲਡਨ ਬਰਾਊਨ ਨਾ ਹੋ ਜਾਵੇ। ਲਓ ਜੀ ਦੋਸਤੋ, ਸਾਡੇ ਪਿਆਜ਼ਾਂ ਦਾ ਕਲਰ ਚੇਂਜ ਹੋ ਚੁੱਕਾ ਹੈ। ਲਗਭਗ ਪਿਆਜ਼ ਗੋਲਡਨ ਬਰਾਊਨ ਹੋ ਗਏ ਨੇ ਜੀ। ਹੁਣ ਅਸੀਂ ਇਹਦੇ ਵਿੱਚ ਆਪਣੀਆਂ ਬਰੀਕ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਪਾ ਦਾਂਗੇ ਔਰ ਨਾਲ ਹੀ ਆਪਣਾ ਟਮਾਟਰ ਹੈ, ਉਸ ਨੂੰ ਵੀ ਪਾ ਕੇ ਸਭ ਨੂੰ ਮਿਕਸ ਕਰਕੇ ਹਲਕੀ ਜਿਹੀ ਭੁਨਾਈ ਕਰ ਲਾਂਗੇ।
1 ਚਮਚ ਅਸੀਂ ਪਾਵਾਂਗੇ ਤੜਕੇ 'ਚ ਨਮਕ ਦਾ ਔਰ ਇਸ ਨੂੰ ਮਿਕਸ ਕਰ ਦਾਂਗੇ। ਨਮਕ ਨਾਲ ਟਮਾਟਰ ਵੀ ਅੱਛੇ ਤਰੀਕੇ ਨਾਲ ਗਲ ਜਾਣਗੇ ਔਰ ਤੜਕਾ ਵੀ ਪ੍ਰੋਪਰ ਭੁੱਜ ਜਾਵੇਗਾ। ਕੜਛੀ ਅਸੀਂ ਲਗਾਤਾਰ ਚਲਾਉਂਦੇ ਰਵਾਂਗੇ ਦੋਸਤੋ। ਹੁਣ ਅਸੀਂ 1 ਚਮਚ ਪਾਵਾਂਗੇ ਜੀ ਹਲਦੀ ਦਾ ਔਰ ਅੱਧਾ ਚਮਚ ਪਾਵਾਂਗੇ ਦੇਗੀ ਮਿਰਚ ਔਰ ਇਹਨਾਂ ਨੂੰ ਮਿਕਸ ਕਰ ਦਾਂਗੇ। ਹੁਣ ਅਸੀਂ ਆਪਣੇ ਆਲੂਆਂ ਨੂੰ ਤੜਕੇ 'ਚ ਪਾ ਕੇ ਆਲੂਆਂ ਨੂੰ ਅੱਛੇ ਤਰੀਕੇ ਨਾਲ ਪਕਾ ਲਾਂਗੇ ਦੋਸਤੋ। ਆਲੂਆਂ ਨੂੰ ਟਾਈਮ ਲੱਗਦਾ ਹੈ, ਇਸ ਲਈ ਅਸੀਂ ਆਪਣੇ ਆਲੂਆਂ ਨੂੰ ਪਹਿਲੇ ਸੇਕ ਲਵਾ ਲਾਂਗੇ। 1 ਚਮਚ ਅਸੀਂ ਵਿੱਚ ਧਨੀਆ ਪਾਊਡਰ ਪਾ ਕੇ ਸਭ ਨੂੰ ਮਿਕਸ ਕਰ ਦਾਂਗੇ ਔਰ ਉੱਪਰ ਲਗਾ ਦਾਂਗੇ ਜੀ ਢੱਕਣ ਔਰ 3 ਤੋਂ 4 ਮਿੰਟ ਆਲੂਆਂ ਨੂੰ ਅਸੀਂ ਤੜਕੇ ਦੇ ਵਿੱਚ ਸੇਕ ਲਵਾਵਾਂਗੇ। ਲਓ ਜੀ ਦੋਸਤੋ, ਢੱਕਣ ਉਠਾਵਾਂਗੇ, ਸਭ ਨੂੰ ਮਿਕਸ ਕਰ ਦਾਂਗੇ ਅੱਛੇ ਤਰੀਕੇ ਨਾਲ। ਔਰ ਹੁਣ ਨਾਲ ਹੀ ਅਸੀਂ ਆਪਣੀ ਗੋਭੀ ਵੀ ਪਾ ਕੇ ਸਾਰੀ ਸਬਜ਼ੀ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਦਾਂਗੇ। ਹਲਕਾ ਜਿਹਾ ਦੋਸਤੋ ਅਸੀਂ ਪਾਣੀ ਪਾ ਲਾਂਗੇ ਤਾਂ ਕਿ ਜੋ ਥੱਲੇ ਸਾਡਾ ਮਸਾਲਾ ਹੈ ਉਹ ਜਲ ਨਾ ਜਾਵੇ ਔਰ ਉੱਪਰ ਲਗਾ ਦਾਂਗੇ ਢੱਕਣ। ਔਰ 3 ਤੋਂ 4 ਮਿੰਟ ਹੁਣ ਪਕਾਉਣ ਤੋਂ ਬਾਅਦ ਅਸੀਂ ਇੱਕ ਵਾਰ ਚੈੱਕ ਕਰ ਲਾਂਗੇ ਜੀ। ਕੜਛੀ ਚਲਾਉਂਦੇ ਰਵਾਂਗੇ ਆਪਾਂ ਦੋਸਤੋ। ਢੱਕਣ ਲਗਾ ਕੇ ਫਿਰ ਥੋੜ੍ਹੀ ਦੇਰ ਪਕਾ ਲਾਂਗੇ। ਲਓ ਜੀ ਦੋਸਤੋ, ਸਾਡਾ ਪਾਣੀ ਵੀ ਪੂਰਾ ਸੁੱਕ ਗਿਆ ਹੈ ਔਰ ਸਬਜ਼ੀ ਵੀ ਲਗਭਗ 70 ਤੋਂ 80% ਪੱਕ ਗਈ ਹੈ। ਅਗਰ ਤੁਹਾਡੀ ਸਬਜ਼ੀ 'ਚੋਂ ਕਸਰ ਹੋਵੇ ਤਾਂ ਤੁਸੀਂ 2 ਤੋਂ 3 ਮਿੰਟ ਹੋਰ ਸੇਕ ਲਵਾ ਸਕਦੇ ਹੋ। ਸਾਡੀ ਸਬਜ਼ੀ ਬਿਲਕੁਲ ਤਿਆਰ ਹੈ ਜੀ। ਲਓ ਦੋਸਤੋ, ਮਸਾਲੇਦਾਰ ਆਲੂ ਗੋਭੀ ਦੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਇਸ ਨੂੰ ਤੜਕੇ ਵਾਲੇ ਚੌਲਾਂ ਨਾਲ ਜਾਂ ਫੁਲਕਿਆਂ ਨਾਲ ਲੈ ਸਕਦੇ ਹੋ। ਬੜੀ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ ਦੋਸਤੋ। ਸਾਡੇ ਇਸ ਤਰੀਕੇ ਦੀਆਂ ਵੀਡੀਓਜ਼ ਦੇਖਣ ਲਈ ਸਾਡੇ YouTube channel Punjabi Tadka ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਦੋਸਤੋ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ।